ਸੋ ਭਾਈ ਸਾਹਿਬ ਜੀ, ਮੈਂ ਪਹਿਲੀ ਬੇਨਤੀ ਕਰਾਂਗਾ, ਕਾਮ ਹੈ ਜਿਹੜਾ ਗੁਰਬਾਣੀ ਦੇ ਅਨੁਸਾਰ ਆਪਾਂ ਸਮਝਦੇ ਹਾਂ, ਕਾਮ ਇੱਕ ਤੇ ਹੁੰਦਾ ਹੈ ਕਾਮ, ਇੱਕ ਹੁੰਦਾ ਹੈ ਕਾਮ ਵਾਸ਼ਨਾਵਾਂ। ਇਹ ਉਤਪਤੀ ਦਾ ਸਾਧਨ ਹੈ, ਉਤਪਤੀ ਦੇ ਲਈ ਬਹੁਤ ਜ਼ਰੂਰੀ ਹੈ ਕਿ ਪਤੀ ਪਤਨੀ ਦਾ ਸੁਮੇਲ ਬਣਦਾ ਏ, ਗਾਂਹ ਬੱਚੇ ਪੈਦਾ ਹੁੰਦੇ ਨੇ, ਉਹ ਇੱਕ ਸੌਖਾ ਜਿਹਾ ਟੌਪਿਕ ਹੈ ਸਾਡੇ ਲਈ ਪਰ ਦੂਸਰੀ ਜਿਹੜੀ ਗੱਲ ਆਉਂਦੀ ਹੈ, ਮੈਂ ਕਹਿੰਦਾ ਤੁਸੀਂ ਉਹਦੇ ਤੇ ਜ਼ਿਆਦਾ ਆਪਣਾ ਕੇਂਦਰਿਤ ਰੱਖਿਓ ਗੱਲ ਨੂੰ ਕਿ ਕਾਮ ਵਾਸ਼ਨਾਵਾਂ ਨੇ ਜਿਹੜੀਆਂ, ਇਹਨਾਂ ਨੂੰ ਖਤਮ ਕਰਨਾ ਹੈ, ਕੰਟਰੋਲ ਕਰਨਾ ਹੈ, ਕਿਸ ਆਧਾਰ ਤੇ ਨੌਜਵਾਨਾਂ ਨੇ ਜਾਂ ਹਰ ਇੱਕ ਮਨੁੱਖ ਨੇ ਕਿਵੇਂ ਚਲਾਉਣਾ ਹੈ, ਗੁਰਬਾਣੀ ਦੇ ਸਿੱਖਿਆ ਦੇ ਅਨੁਸਾਰ, ਉਪਦੇਸ਼ਾਂ ਦੇ ਅਨੁਸਾਰ ਸਮਝਾਉਣਾ ਕਰਿਓ ਜੀ।
ਜੀ। ਹੂੰ ਭਾਈ ਸਾਹਿਬ ਜੀ, ਗੱਲ ਇਦਾਂ ਵਾ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਵਿੱਚ ਨਾ
ਹੂੰ
ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦਾ ਜ਼ਿਕਰ ਕਰਦਿਆਂ ਹੋਇਆਂ ਗੁਰੂ ਸਾਹਿਬ ਜੀ ਨੇ ਨਾ ਇੱਕ ਉਦਾਹਰਨ ਲਈ ਆ।
ਹੂੰ ਹਾਂਜੀ।
ਉਹ ਜਿਹੜੀ ਉਦਾਹਰਨ ਆ ਨਾ,
ਹੂੰ
ਉਹ ਇੱਕ ਪੰਛੀ ਦੇ ਵਿੱਚੋਂ ਲਈ ਗਈ ਆ।
ਓਕੇ ਜੀ।
ਬੜਾ ਖੂਬਸੂਰਤ ਗੁਰਬਾਣੀ ਦਾ ਇਹ ਬਚਨ ਹੈ, ਫੈਸਲਾ ਹੈ।
ਹੂੰ
ਉਹ ਪੰਛੀ ਨੂੰ ਤੁਸੀਂ ਵੀ ਜਾਣਦੇ ਹੋ, ਮੈਂ ਵੀ ਜਾਣਦਾ ਤੇ ਸਾਡੇ ਸਤਿਕਾਰਯੋਗ ਸਰੋਤੇ ਵੀ ਜਾਣਦੇ ਆ।
ਹੂੰ ਬਿਲਕੁਲ ਜੀ।
ਹੋ ਸਕਦਾ ਉਹਨੂੰ ਕਈ ਦੇਸ਼ਾਂ ਵਿੱਚ, ਇਲਾਕਿਆਂ ਵਿੱਚ ਵੱਖ ਵੱਖ-ਵੱਖ ਨਾਮਾਂ ਨਾਲ ਜਾਣਿਆ ਜਾਂਦਾ ਹੋਵੇ।
ਹੂੰ
ਜੇ ਮੈਂ ਭੁੱਲਦਾ ਨਾ ਹੋਵਾਂ ਤੇ ਉਹਨੂੰ ਗੁਰਬਾਣੀ ਵਿੱਚ ਮਰਗਾਈ ਕਰਕੇ ਲਿਖਿਆ ਵਾ।
ਮਿਰਗਾਈ।
ਉਹ ਰਹਿੰਦੀ ਪਾਣੀ ਵਿੱਚ ਹੀ ਆ,
ਅੱਛਾ ਜੀ।
ਪਰ ਪਾਣੀ ਵਿੱਚ ਰਹਿ ਕੇ ਵੀ ਆਪਣੇ ਉਹ ਜਿਹੜੇ ਖੰਭ ਆ ਨਾ,
ਹੂੰ
ਉਹਨਾਂ ਨੂੰ ਭਿੱਜਣ ਨਹੀਂ ਦਿੰਦੀ ਗੀ।
ਅੱਛਾ ਜੀ।
ਭਲਾ ਇਹ ਗੱਲ ਸ਼ਾਇਦ ਹੋ ਸਕਦਾ ਸਾਡੇ ਲਈ ਬੜੀ ਇੱਕ ਸੌਖੀ ਜਿਹੀ ਹੋਵੇਗੀ, ਆਮ ਨਾਰਮਲ ਹੋਏਗੀ, ਪਰ ਇੱਥੋਂ ਇੱਕ ਗੱਲ ਸ਼ੁਰੂ ਹੁੰਦੀ ਹੈ।
ਹੂੰ ਹੂੰ ਹੂੰ
ਜਿਹੜੇ ਲੋਕ ਸਮਾਜ ਦੇ ਵਿੱਚ ਵਿਚਰਦਿਆਂ ਹੋਇਆਂ
ਹੂੰ
ਧਰਮ ਦਾ ਆਸਰਾ ਲੈ ਕੇ ਇਹ ਕਹਿ ਦੇਣ ਕਿ ਕਾਮ ਨੂੰ ਖਤਮ ਕਰਨਾ ਚਾਹੀਦਾ ਵਾ, ਤਾਂ ਮੈਂ ਸਮਝਦਾ ਇਹ ਸਿੱਧਾ ਹੀ ਰੱਬ ਵੱਲੋਂ ਬਣਾਈ ਹੋਈ ਸ੍ਰਿਸ਼ਟੀ ਤੇ ਰੱਬ ਵੱਲੋਂ ਪੈਦਾ ਕੀਤੇ ਹੋਏ, ਮੈਂ ਲਫ਼ਜ਼ ਬੋਲਣ ਲੱਗਿਆ ਵਿਕਾਰ ਨਹੀਂ ਸ਼ਿੰਗਾਰ, ਉਹਨਾਂ ਦਾ ਵਿਰੋਧ ਕਰ ਰਹੇ ਆ।
ਹੂੰ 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 ਬਿਲਕੁਲ ਸਹੀ ਗੱਲ ਤੁਸੀਂ।
ਕਿਉਂਕਿ
ਹੂੰ ਹੂੰ
ਸ਼੍ਰੀ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਦਾ ਇੱਕ ਬਚਨ ਹੈ, ਸਾਰੇ ਆਪਾਂ ਪੜ੍ਹਦੇ ਹਾਂ, ਰਾਗ ਗੌੜੀ ਪੂਰਬੀ ਮਹੱਲਾ ਚੌਥਾ।
ਹੂੰ ਹੂੰ ਹੂੰ
ਮੈਂ ਕਿਉਂਕਿ ਮੈਂ ਬੇਨਤੀ ਕਰਾਂਗਾ ਸਭ ਤੋਂ ਪਹਿਲਾਂ ਆਪ ਜੀ ਨੂੰ ਵੀ ਤੇ ਮੇਰੀ ਰੱਬ ਵਰਗੀ ਸੰਗਤ ਨੂੰ ਵੀ।
ਹਾਂਜੀ। ਹੂੰ ਹੂੰ
ਮੈਂ ਸਿੱਖ ਕੌਮ ਦਾ ਪ੍ਰਚਾਰਕ ਹਾਂ, ਧਰਮ ਦੀ ਦੁਨੀਆ ਵਿੱਚ ਮੈਂ ਵਿਚਰਨ ਵਾਲਾ,
ਹੂੰ ਹੂੰ ਹੂੰ
ਤੇ ਮੈਂ ਕੋਸ਼ਿਸ਼ ਕਰਾਂਗਾ ਕਿ ਗੁਰਬਾਣੀ ਦੇ ਆਧਾਰ ਤੇ ਹੀ ਆਪ ਜੀ ਨਾਲ ਜਿਹੜੀ ਗੱਲ ਉਹ ਸਾਂਝੀ ਕੀਤੀ ਜਾਵੇ।
ਹਾਂ ਬਿਲਕੁਲ ਜੀ, ਆਪਾਂ ਸਿਧਾਂਤ ਨੂੰ ਤੇ ਛੱਡਣਾ ਹੀ ਨਹੀਂ ਨਾ, ਆਪਾਂ ਗੁਰਬਾਣੀ ਨੂੰ ਨਾਲ ਲੈ ਕੇ ਚੱਲਣਾ ਆਪਾਂ।
ਬਿਲਕੁਲ ਗੁਰੂ ਸਵਾਰਿਓ, ਗੱਲ ਇਦਾਂ ਕਿ ਗੁਰੂ ਸਾਹਿਬ ਜੀ ਬਾਣੀ 'ਚ ਬੜਾ ਪਿਆਰਾ ਬਚਨ ਕਹਿੰਦੇ, ਤੁਹਾਨੂੰ ਵੀ ਯਾਦ ਹੋਵੇਗਾ।
ਹੂੰ
ਗੁਰੂ ਸਾਹਿਬ ਕਹਿੰਦੇ ਨੇ, ਕਾਮ ਕ੍ਰੋਧ ਨਗਰ ਬਹੁ ਭਰਿਆ,
ਹੂੰ ਹੂੰ ਭਰਿਆ।
ਬਿਲਕੁਲ ਜੀ।
ਮਿਲ ਸਾਧੂ ਖੰਡਲ ਖੰਡਾ ਹੈ।
ਖੰਡਾ।
ਇਹਦਾ ਮਤਲਬ ਇਹ ਨਹੀਂ ਕਿ ਇਹਨੂੰ ਖੰਡਨ ਦਾ ਮਤਲਬ ਨਾਸ਼ ਹੀ ਕਰ ਦੇਣਾ, ਖਤਮ ਕਰ ਦੇਣਾ।
ਹੂੰ ਹੂੰ ਹੂੰ।
ਹੁਣ ਇੱਥੇ ਗੁਰੂ ਸਾਹਿਬ ਜੀ ਨੇ ਕਿੱਡੀ ਪਿਆਰੀ ਗੱਲ ਕਹੀ ਵੀ ਇਹ ਚੀਜ਼ਾਂ ਜਿਹੜੀਆਂ ਕਿਸੇ ਬੰਦੇ ਵੱਲੋਂ ਉਤਪੰਨ ਨਹੀਂ ਹੈ।
ਹਾਂ ਬਿਲਕੁਲ, ਰੱਬ ਨੇ ਬਣਾਈਆਂ, ਬੰਦੇ ਦੇ ਸਰੀਰ ਚ ਆਈਆਂ ਇਹ।
ਬਿਲਕੁਲ, ਇਹ ਥੋੜਾ ਵੀ ਮਤਲਬ ਕਾਮ ਬੰਦੇ ਨੇ ਬਣਾਇਆ, ਕ੍ਰੋਧ ਬੰਦੇ ਨੇ ਬਣਾਇਆ, ਇਹ ਸੱਚ ਹੈ ਕਿ ਹੈ ਬੰਦੇ ਵਿੱਚ ਹੈ।
ਹੂੰ ਹੂੰ। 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 ਹਾਂ ਬਿਲਕੁਲ ਜੀ।
ਔਰ ਦੂਸਰੀ ਗੱਲ, ਇਹ ਬੰਦੇ ਵਿੱਚ ਨਹੀਂ, ਇਦਾਂ ਕਹਿ ਲਓ ਵੀ ਸਾਰੀ ਕਾਇਨਾਤ ਵਿੱਚ ਹੀ ਕਰਤੇ ਨੇ ਇਹ ਚੀਜ਼ਾਂ ਜਿਹੜੀਆਂ ਪਾਈਆਂ ਨੇ।
ਪਾਈਆਂ ਹੋਈਆਂ ਨੇ ਬਿਲਕੁਲ।
ਮੈਂ ਕਈ ਵਾਰੀ ਗੱਲ ਕਰਦਾ ਹੁੰਦਾ, ਅਸੀਂ ਪਰਮਾਤਮਾ ਨਾਲੋਂ ਭਾਈ ਸਾਹਿਬ ਜੀ ਸਿਆਣੇ ਨਹੀਂ ਗੇ,
ਹੂੰ। ਹੂੰ ਹੂੰ।
ਪਰਮਾਤਮਾ ਸਾਡੇ ਨਾਲੋਂ ਬਹੁਤ ਵੱਡਾ ਸਿਆਣਾ ਹੈ।
ਹੂੰ ਬਿਲਕੁਲ ਜੀ।
ਉਹਨੂੰ ਜਿਹੜੀ ਚੀਜ਼ ਸਾਡੇ ਸਰੀਰ ਵਿੱਚ ਲੱਗੀ ਨਾ, ਉਹਨੇ ਉਹੀ ਫਿੱਟ ਕੀਤੀ ਹੈ, ਉਹਨੇ ਦੂਸਰੀ ਬੇਫਾਲਤੂ ਚੀਜ਼ ਨਹੀਂ ਪਾਈ ਗਈ।
ਹੂੰ। ਨਹੀਂ ਭਾਈ ਬਿਲਕੁਲ।
ਮੈਂ ਇਸ ਤੁਹਾਡੇ ਚੈਨਲ ਦੇ ਦੁਆਰਾ ਇਹ ਗੱਲ ਜ਼ਰੂਰ ਕਹਿਣੀ ਚਾਹੁੰਦਾ, ਜਿਹੜੇ ਲੋਕ ਇਹ ਕਹਿੰਦੇ ਨੇ ਕਿ ਇਹਨੂੰ ਖਤਮ ਕਰ ਦੇਣਾ ਚਾਹੀਦਾ ਹੈ, ਇਹਨੂੰ ਮਾਰ ਦੇਣਾ ਚਾਹੀਦਾ, ਉਹ ਪਰਮਾਤਮਾ ਦੀ ਬਣਾਈ ਹੋਈ ਸ੍ਰਿਸ਼ਟੀ ਦਾ ਸਿੱਧਾ ਰੂਪ 'ਚ ਚੈਲੰਜ ਅਤੇ ਵਿਰੋਧ ਕਰਦੇ ਆ।
ਹੂੰ ਹੂੰ। ਹੂੰ ਹੂੰ। ਹੂੰ ਹੂੰ ਹੂੰ। ਹੂੰ।
ਗੁਰੂ ਸਾਹਿਬ ਜੀ ਨੇ ਬਾਣੀ ਦੇ ਵਿੱਚ, ਸ਼ਾਇਦ ਤੁਸੀਂ ਬਾਣੀ ਪੜ੍ਹਦੇ ਹੋ, ਮੈਨੂੰ ਨਹੀਂ ਲੱਗਦਾ ਕਿ ਗੁਰੂ ਸਾਹਿਬ ਨੇ ਕਿਤੇ ਵੀ ਇਹ ਬਚਨ ਆਖਿਆ ਹੋਵੇ ਕਿ ਭਾਈ ਸਾਹਿਬ ਜੀ ਇਹ ਦੁਨੀਆ ਦੇ ਲੋਕੋ ਇਸ ਚੀਜ਼ ਨੂੰ ਖਤਮ ਕਰ ਦਿਓ।
ਨਹੀਂ, ਕਿਤੇ ਵੀ ਕਿਤੇ ਵੀ ਨਹੀਂ ਹੈ।
ਗੁਰੂ ਸਾਹਿਬ ਦਾ ਆਪਾਂ ਸ਼ੁਰੂ ਤੋਂ ਇੱਕ ਬਚਨ ਲਿਆ, ਸਤਿਗੁਰੂ ਦਾ ਸਹਾਰਾ ਵਰਤਿਆ।
ਹੂੰ ਹੂੰ। ਹੂੰ ਹੂੰ ਹੂੰ।
ਪਾਤਸ਼ਾਹ ਨੇ ਬੜੇ ਖੂਬਸੂਰਤ ਬਚਨ ਲਿਖਿਆ, ਮਹਾਰਾਜ ਕਹਿੰਦੇ ਨੇ ਅੰਜਨ ਮਾਹੇ ਨਿਰੰਜਨ ਰਹੀਐ, ਜੋਗ ਜੁਗਤ ਇਵ ਪਾਈਐ।
ਨਿਰੰਜਨ ਰਹੀਐ ਜੋਗ ਜੁਗਤ ਐਵੇਂ ਪਾਈਐ। ਹੂੰ ਹੂੰ।
ਪਹਿਲੀ ਉਦਾਹਰਨ ਮੈਂ ਤੁਹਾਨੂੰ ਇੱਕ ਉਸ ਮਿਰਗਾਈ ਦੀ ਦਿੱਤੀ ਹੈ, ਪੰਛੀ ਦੀ ਦਿੱਤੀ ਹੈ।
ਮਿਰਗਾਈ ਦੀ। ਹੂੰ ਹੂੰ।
ਇੱਕ ਉਦਾਹਰਨ ਮੈਨੂੰ ਗੁਰਬਾਣੀ ਵਿੱਚ ਹੋਰ ਯਾਦ ਆ ਗਈ ਹੈ, ਉਹ ਬੜੀ ਖੂਬਸੂਰਤ ਹੈ, ਉਹ ਹੈ ਕਮਲ ਫੁੱਲ।
ਹੂੰ ਹੂੰ। ਹੂੰ ਹੂੰ।
ਹਾਲਾਂਕਿ ਦੁਨੀਆ ਦੇ ਤਖਤੇ ਤੇ ਬਹੁਤ ਤਰ੍ਹਾਂ ਦੇ ਫੁੱਲ ਆ, ਗੇਂਦੇ ਦਾ ਫੁੱਲ ਹੈ, ਗੁਲਾਬ ਦਾ ਫੁੱਲ ਹੈ, ਅਣਗਿਣਤ ਪ੍ਰਕਾਰ ਦੇ ਇਸ ਕਰਤੇ ਨੇ ਸ੍ਰਿਸ਼ਟੀ 'ਚ ਜਿਹੜੇ ਨੇ ਫੁੱਲ, ਟਾਹਣੀਆਂ, ਰੁੱਖ ਪੈਦਾ ਕੀਤੇ ਹਨ।
ਹੂੰ। ਹੂੰ। ਹੂੰ ਹੂੰ ਬਿਲਕੁਲ ਜੀ।
ਪਰ ਗੁਰਬਾਣੀ ਦੇ ਵਿੱਚ ਸਤਿਗੁਰੂ ਨੇ ਇੱਕ ਕਮਲ ਫੁੱਲ ਦਾ ਜ਼ਿਕਰ ਕੀਤਾ, ਉਹਦੇ 'ਚ ਬੜੀ ਵੱਡੀ ਖਾਸੀਅਤ ਹੈ।
ਹੂੰ ਹੂੰ।
ਖਾਸੀਅਤ ਇਹ ਹੈ ਕਿ ਉਹ ਗੰਦਗੀ ਵਿੱਚ ਰਹਿੰਦਾ।
ਹੂੰ।
ਆਮ ਸਾਡੇ ਪਿੰਡਾਂ ਦੇ ਵਿੱਚ ਛੱਪੜ ਹੁੰਦੇ ਆ ਤੇ ਉਸ ਛੱਪੜਾਂ ਦੇ ਵਿੱਚ ਜਿਹੜਾ ਉਹ ਆਮ ਤੌਰ ਤੇ ਜਿਹੜਾ ਕਮਲ ਦਾ ਇੱਕ ਪੌਦਾ ਕਹਿ ਲਓ, ਫੁੱਲ ਕਹਿ ਲਓ, ਉਹ ਉੱਥੇ ਉੱਗ ਪੈਂਦਾ।
ਹੂੰ। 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 ਹੂੰ ਹੂੰ ਹੂੰ।
ਪਰ ਉਹਦੇ 'ਚ ਸਭ ਤੋਂ ਵੱਡੀ ਖਾਸੀਅਤ ਕਿ ਗੰਦਗੀ ਵਿੱਚ ਰਹਿੰਦਿਆਂ ਹੋਇਆਂ ਵੀ ਆਪਣੇ ਆਪ ਨੂੰ ਉਹ ਨਿਰਲੇਪ ਰੱਖਦਾ ਵਾ।
ਬਿਲਕੁਲ ਜੀ ਬਿਲਕੁਲ।
ਉਹ ਕਦੇ ਵੀ ਉਸ ਕਹਿ ਲਓ ਕਿ ਉਸ ਗੰਦਗੀ ਦੇ ਵਿੱਚ ਆਪਣੇ ਆਪ ਨੂੰ ਨਿੱਘਰ ਨਹੀਂ ਕਰਦਾ ਗਾ।
ਹੂੰ। ਹੂੰ।
ਗੁਰੂ ਸਾਹਿਬ ਕਹਿੰਦੇ ਨੇ ਭਾਈ ਜਿਹੜਾ ਕਾਮ ਹੈ ਇਹ ਤੂੰ ਇਹ ਤੇਰੀ ਇੱਕ ਜ਼ਿੰਦਗੀ ਦਾ ਅੰਗ ਹੈ, ਕਿਉਂਕਿ ਇਹਦੇ ਨਾਲ ਇੱਕ ਸੰਸਾਰ ਚੱਲਦਾ, ਇਹਦੇ ਨਾਲ ਇੱਕ ਸ੍ਰਿਸ਼ਟੀ ਚੱਲਦੀ ਹੈ।
ਹੂੰ। ਹੂੰ। ਹੂੰ ਹੂੰ। ਹੂੰ ਹੂੰ ਹੂੰ।
ਮੈਂ ਹੈਰਾਨ ਹੋ ਜਾਂਦਾ ਭਾਈ ਸਾਹਿਬ ਜੀ, ਅਸੀਂ ਜਦੋਂ ਸਮਾਜ ਦੀ ਵਿਥਿਆ ਪੜ੍ਹਦੇ ਹਾਂ ਨਾ ਤੇ ਪਤਾ ਨਹੀਂ ਸਾਡੇ ਉਹਨਾਂ ਪ੍ਰਚਾਰਕਾਂ ਨੂੰ ਕੀ ਹੋ ਗਿਆ, ਕੌਮ ਦੇ ਨਾਮ ਨਾਮਵਰ ਪ੍ਰਚਾਰਕ ਹੈ ਜਿਹੜੇ ਸਿੱਧਾ ਇਹ ਸਾਡੇ ਉਹਨਾਂ ਮਹਾਨ ਯੋਧਿਆਂ ਨੂੰ, ਸਾਡੇ ਸਾਡੇ ਮਹਾਨ ਉਹਨਾਂ ਸ਼ਹੀਦ ਸਿੰਘਾਂ ਦੀਆਂ ਗੱਲਾਂ ਕਰਦੇ ਆ, ਇਹ ਕਹਿੰਦੇ ਨੇ ਜੀ ਅਸਲ ਵਿੱਚ ਨਾ ਜੀ ਉਹਨਾਂ ਦੀ ਸ਼ਹੀਦੀ ਤਾਂ ਹੋਈ ਕਿ ਉਹਨਾਂ ਨੇ ਗੁਰੂ ਦੇ ਉਪਦੇਸ਼ ਨੂੰ ਨਹੀਂ ਮੰਨਿਆ।
ਹੂੰ। ਹੂੰ। ਹੂੰ ਹੂੰ ਹੂੰ। ਹੂੰ ਹੂੰ ਹੂੰ।
ਸ਼ਾਇਦ ਤੁਹਾਡਾ ਧਿਆਨ ਆ ਗਿਆ ਹੋਗਾ, ਮੇਰੀ ਮੁਰਾਦ ਬਹੁਤ ਹੀ ਸਤਿਕਾਰਯੋਗ ਬਾਬਾ ਬੰਦਾ ਸਿੰਘ ਬਹਾਦਰ ਵੱਲੋਂ ਜਾ ਰਹੀ ਹੈ।
ਹੂੰ ਹੂੰ
ਆ ਮੈਂ ਇਹਨਾਂ ਪ੍ਰਚਾਰਕਾਂ ਤੋਂ, ਸਾਡੇ ਰਾਗੀਆਂ ਤੋਂ, ਢਾਡੀਆਂ ਤੋਂ, ਤੇ ਹੁਣ ਤੇ ਸਮਾਜ ਦੇ ਲੋਕ ਵੀ ਇਹ ਕਹਿ ਰਹੇ, ਕਿਉਂਕਿ ਕਹਿਣਾ ਹੀ ਉਹਨਾਂ ਨੇ ਜੋ ਤੁਸੀਂ ਉਹਨਾਂ ਦੀ ਥਾਲੀ ਵਿੱਚ ਪਰੋਸੋਗੇ।
ਪਰੋਸਾਂਗੇ,
ਦੇਖੋ, ਜੋ ਤੁਸੀਂ ਮੇਰੀ ਥਾਲੀ ਵਿੱਚ ਭੋਜਨ ਪਾਓਗੇ ਮੈਂ ਉਹ ਹੀ ਖਾਣਾ, ਤੇ ਖਾਧਾ ਹੋਇਆ ਭੋਜਨ ਮੈਂ ਲੋਕਾਂ ਨੂੰ ਦੱਸਾਂਗਾ। ਸੱਚ ਇਹ ਹੈ, ਜਦੋਂ ਸਮਾਜ ਵਿੱਚ ਵਿਚਰਦਿਆਂ ਹੋਇਆਂ ਤੁਸੀਂ ਧਰਮ ਦੇ ਨਾਲ ਵਿਚਰਦੇ ਹੋ, ਧਰਮ ਦੀਆਂ ਗੱਲਾਂ ਕਰਦੇ ਹੋ, ਤੇ ਸਟੇਜਾਂ ਤੇ ਖੜ੍ਹ ਕੇ ਲੋਕਾਂ ਨੂੰ ਤੁਸੀਂ ਇਹ ਗੱਲ ਕਹਿੰਦੇ ਹੋ ਕਿ ਬਾਬਾ ਬੰਦਾ ਸਿੰਘ ਬਹਾਦਰ ਜੀ ਸ਼ਹੀਦ ਤਾਂ ਹੋ ਗਏ ਕਿਉਂਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਉਹਨਾਂ ਨੂੰ ਕਿਹਾ ਸੀ ਵੀ ਤੂੰ ਵਿਆਹ ਨਹੀਂ ਕਰਾਉਣਾਗਾ, ਤੇ ਉਸ ਕਰਕੇ ਸਾਧ ਸੰਗਤ ਜੀ ਉਹਨਾਂ ਨੇ ਵਿਆਹ ਕਰਵਾ ਲਿਆ ਤੇ ਬਾਬਾ ਬੰਦਾ ਸਿੰਘ ਬਹਾਦਰ ਦੀ ਸ਼ਹੀਦੀ ਹੋ ਗਈ। ਇਹ ਇਹਦਾ ਮਤਲਬ ਫਿਰ ਇਹ ਤਾਂ ਨਾ ਮੰਨੀਏ ਕਿ ਉਹ ਕੌਮ ਲਈ ਜੂਝੇ।
ਬਿਲਕੁਲ।
ਇਹਦਾ ਮਤਲਬ ਫਿਰ ਉਹਨਾਂ ਦੇ ਜਿਹੜਾ ਉਹਨਾਂ ਦਾ ਸਪੁੱਤਰ ਹੈ ਭਾਈ ਅਜੇ ਸਿੰਘ ਜੀ, ਬਾਬਾ ਅਜੇ ਸਿੰਘ, ਉਹਦਾ ਕਲੇਜਾ ਕੱਢ ਕੇ ਜਿਹੜਾ ਉਹਨਾਂ ਦੇ ਮੁੱਖ ਵਿੱਚ ਪਾਇਆ ਗਿਆ, ਫਿਰ ਉਹ ਤੇ ਸਭ ਚੀਜ਼ਾਂ ਜ਼ੀਰੋ ਕਰ ਦਿੱਤੀਆਂ ਗਈਆਂ। ਹੁਣ ਤੁਸੀਂ ਵੀ ਮਨ 'ਚ ਸੋਚੋਗੇ ਵੀ ਇਹ ਗੱਲ ਕਿੱਧਰ ਨੂੰ ਤੁਰ ਪਈ। ਭਾਈ ਸਾਹਿਬ ਜੀ, ਮੈਂ ਆਪਣੇ ਨਾਲ ਇੱਕ ਹਕੀਕਤ ਵਾਪਰੀ ਗੱਲ ਕਰਦਾ ਵਾਂ, ਬਿਲਕੁਲ ਇਹ ਸਾਡੀਆਂ ਗੱਲਾਂ ਸਾਡੇ ਦਿਮਾਗ ਵਿੱਚ ਇੱਦਾਂ ਫਿੱਟ ਕੀਤੀਆਂ ਗਈਆਂ। ਜੇ ਮੈਂ ਭੁੱਲਦਾ ਨਾ ਹੋਵਾਂ ਤੇ ਸ਼ਾਇਦ ਇਹ ਗੱਲ ਅੱਜ ਤੋਂ ਲਗਭਗ, ਮੈਂ ਥੋੜ੍ਹਾ ਜਿਹਾ ਘੱਟ ਸਮਾਂ ਕਹਿ ਦਿੰਦਾ, ਲਗਭਗ ਅੱਠ ਕੁ ਸਾਲ ਦੇ ਨੇੜੇ ਤੇੜੇ ਗੱਲ ਲਿਆਉਣਾ ਵਾ। ਮਲੇਰਕੋਟਲੇ ਦੀ ਇਹ ਗੱਲ ਹੈ। ਮੈਂ ਉੱਥੇ ਕਿਤੇ ਗੁਰਮਤਿ ਦੀ ਵਿਚਾਰ ਕਰਨ ਜਾਣਾ ਸੀ, ਮੈਨੂੰ ਪ੍ਰਬੰਧਕਾਂ ਨੇ ਫੋਨ ਕੀਤਾ। ਮੈਂ ਕਿਹਾ ਜੀ ਤੁਸੀਂ ਕਿਰਪਾ ਕਰੋ ਸਾਧਨ ਦਾ ਕੋਈ ਇੰਤਜ਼ਾਮ ਕਰਕੇ ਕੋਈ ਸਿੰਘ ਭੇਜੋ ਤੇ ਮੈਨੂੰ ਲੈ ਜਾਵੇ। ਚਲੋ ਭਾਈ ਸਾਹਿਬ ਜੀ ਉਹ ਮੈਨੂੰ ਨਾਲ ਲੈ ਗਿਆ। ਜਦੋਂ ਨਾਲ ਲੈ ਗਿਆ ਤੇ ਮੈਂ ਰਸਤੇ ਵਿੱਚ ਉਹਦੇ ਨਾਲ ਗੱਲਾਂ ਕਰਦਿਆਂ ਕਰਦਿਆਂ ਮੈਂ ਕੁਦਰਤੀ ਵੀਰੇ ਪੁੱਛ ਲਿਆ, ਮੈਂ ਕਿਹਾ ਵੀਰ ਕੰਮ ਕੀ ਕਰਦੇ ਹੋ? ਉਹਨੇ ਜੀ ਗੱਲ ਬੜੀ ਸੋਹਣੀ ਕਹੀ, ਕਹਿੰਦਾ ਜੀ ਮੈਂ ਫੈਕਟਰੀਆਂ ਫੈਕਟਰੀਆਂ ਸੀ ਮੇਰੀਆਂ, ਲਫ਼ਜ਼ ਵਰਤਿਆ ਫੈਕਟਰੀਆਂ ਸੀ। ਤੇ ਮੈਂ ਕਿਹਾ ਹੁਣ? ਕਹਿੰਦਾ ਜੀ ਮੈਂ ਕਿਸੇ ਬਾਬੇ ਨੂੰ ਮਿਲਿਆ, ਉਹਨਾਂ ਦੀ ਸੰਗਤ ਕੀਤੀ ਤੇ ਮੈਂ ਛੱਡ ਦਿੱਤੇ। ਮੈਂ ਕਿਹਾ ਇਸ ਤਰ੍ਹਾਂ ਕਿਉਂ? ਮੈਂ ਕਿਹਾ ਤੁਸੀਂ ਗੁਰਮਤਿ ਦੀ ਕਥਾ ਕਰਾਉਣੀ ਹੈ, ਗੁਰੂ ਦੀਆਂ ਗੱਲਾਂ ਕਰਾਉਣੀਆਂ, ਜਿਸ ਗੁਰੂ ਦੀਆਂ ਗੱਲਾਂ ਕਰਾਉਣਾ, ਗੁਰੂ ਤਾਂ ਸਾਰੀ ਕਿਰਤ ਦੀ ਗੱਲ ਕਰਦਾ, ਤੁਸੀਂ ਤੇ ਪਹਿਲਾਂ ਹੀ ਗੁਰੂ ਦਾ ਫੈਸਲਾ ਖਤਮ ਕਰੀ ਬੈਠੇ ਹੋ। ਅਗਲੀ ਗੱਲ ਜਿਹੜੀ ਭਾਈ ਸਾਹਿਬ ਜੀ ਨੇ ਕਹੀ, ਮੈਂ ਹੈਰਾਨ ਹੋ ਗਿਆ। ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਜੀ ਤੁਸੀਂ ਮਤਲਬ ਮੈਰਿਡ ਹੋ ਜੋ ਅਨਮੈਰਿਡ ਹੋ? ਉਹਨੇ ਜਿਹੜੀ ਗੱਲ ਕਹੀ ਨਾ, ਇਹ ਤੁਸੀਂ ਬਹੁਤ ਸੋਹਣਾ ਵਿਸ਼ਾ ਲਿਆ। ਉਹ ਕਹਿੰਦਾ ਨਹੀਂ ਨਹੀਂ ਜੀ ਮੈਂ ਤੇ ਵਿਆਹ ਨਹੀਂ ਕਰਾਉਣਾ। ਮੈਂ ਕਿਹਾ ਇਹ ਕਿਉਂ? ਉਹ ਕੀ ਕਹਿੰਦਾ? ਉਹ ਕਹਿੰਦਾ ਜੀ ਅਸਲ ਵਿੱਚ ਜੀ ਮੈਨੂੰ ਤੇ ਸਾਡੇ ਬਾਬਾ ਜੀ ਨੇ ਕਿਹਾ ਵੀ ਵਿਆਹ ਨਹੀਂ ਕਰਾਉਣਾ। ਨੌਜਵਾਨ ਦੀ ਉਮਰ ਕਿੰਨੀ ਸੀ ਉਸ ਵਕਤ? ਲਗਭਗ ਚੌਵੀ ਪੱਚੀ ਸਾਲ ਦੀ। ਹੁਣ ਅਠਾਈ, ਵਾਹਿਗੁਰੂ ਅੱਠ ਸਾਲ ਤੁਸੀਂ ਵਿੱਚ ਜੋੜ ਲਓ ਕਿੰਨੀ ਬਣ ਗਈ ਹਨਾ। ਤੁਸੀਂ ਵੇਖੋ ਜੇ ਉਹ ਬਾਈ ਸਾਲ ਦਾ ਨੌਜਵਾਨ ਇਹ ਗੱਲ ਕਹਿ ਰਿਹਾ ਤੇ ਅੱਜ ਉਹਦੀ ਤੀਹ ਸਾਲ ਦੀ ਉਮਰ ਹੋ ਗਈ, ਸ਼ਾਇਦ ਉਹ ਕਿਤੇ ਸੁਣਦਾ ਹੀ ਹੋਊਗਾ ਗੱਲ ਨੂੰ। ਹਾਂ, ਮੈਂ ਸੋਚਦਾ ਵੀ ਸਾਡਾ ਜਿਹੜਾ ਮਾਈਂਡ ਆ ਕਿੱਡਾ ਵਾਸ਼ ਕੀਤਾ ਗਿਆ ਵਾ ਕਿ ਸਾਨੂੰ ਇਹ ਚੀਜ਼ ਸਮਝਾਉਣ ਦੀ ਬਜਾਏ ਵੀ ਭਾਈ ਇਸ ਚੀਜ਼ ਤੇ ਕੰਟਰੋਲ ਕਰਨਾ, ਕਿਉਂਕਿ ਪਰਮਾਤਮਾ ਵੱਲੋਂ ਚੀਜ਼ ਇਹ ਸਥਾਪਿਤ ਕੀਤੀ ਗਈ ਹੈ। ਮੈਂ ਇਹ ਗੱਲ ਹੋਰ ਕਹਿਣੀ ਚਾਹੁੰਦਾ, ਵੇਖੋ ਗੱਲ ਇੱਦਾਂ ਵਾ ਕਿ ਇਹ ਚੀਜ਼ ਨੂੰ ਖਤਮ ਨਹੀਂ ਕੀਤਾ ਜਾ ਸਕਦਾ, ਇਹਨੂੰ ਕੰਟਰੋਲ। ਜਿਵੇਂ ਹੁਣ ਸਾਡੇ ਸਰੀਰ ਵਿੱਚ ਮੰਨ ਲਓ ਬਲੱਡ ਚੱਲਦਾ, ਠੀਕ ਆ, ਜੇ ਇਹ ਚੀਜ਼ ਸਾਡੇ ਬਲੱਡ ਮੰਨ ਲਓ ਵੱਧ ਗਿਆ ਤੇ ਬੰਦੇ ਦੀ ਮੌਤ ਹੈ, ਜੇ ਉਹੀ ਉਹ ਘਟ ਗਿਆ ਤੇ ਤਾਂ ਵੀ ਬੰਦੇ ਨੂੰ ਸਮੱਸਿਆ ਆਉਣੀ ਹੈ। ਸਾਡੇ ਸਰੀਰ ਦੇ ਵਿੱਚ ਇਹ ਸ਼ੂਗਰ ਆ ਜਿਹਨੂੰ ਕਹਿੰਦੇ ਆਪਾਂ, ਜੇ ਵੱਧ ਗਈ ਤਾਂ ਵੀ ਉਹ ਸਾਡੇ ਖਤਮ, ਜੇ ਉਹ ਘਟ ਗਈ ਤੇ ਤਾਂ ਵੀ ਸਾਡੀ ਜ਼ਿੰਦਗੀ ਦਾ ਅੰਤ ਵਾ।
ਇਹ ਚੀਜ਼ਾਂ ਕਰਤੇ ਨੇ ਪੈਦਾ ਕੀਤੀਆਂ, ਨਾ ਕਿ ਕਿਸੇ ਮਨੁੱਖ ਵੱਲੋਂ ਬਣਾਈਆਂ ਹੋਈਆਂ ਵਾ। ਠੀਕ ਹੈ, ਜਿਹੜੀ ਚੀਜ਼, ਕਿਉਂਕਿ ਗੁਰੂ ਸਾਹਿਬ ਜੀ ਬਾਣੀ 'ਚ ਕੀ ਕਹਿੰਦੇ ਆ, ਇਹ ਜੱਗ ਸੱਚੇ ਕੀ ਹੈ ਕੋਠੜੀ, ਸੱਚੇ ਕਾ ਵਿੱਚ ਵਾਸ। ਤੇ ਜੇ ਸੱਚੇ ਦਾ ਵਿੱਚ ਵਾਸ ਹੈ ਤੇ ਸੱਚੇ ਨੇ ਜੇ ਇਹ ਚੀਜ਼ਾਂ ਸਾਡੇ ਅੰਦਰ ਪੈਦਾ ਕੀਤੀਆਂ ਨੇ, ਤੇ ਮੈਨੂੰ ਨਹੀਂ ਲੱਗਦਾ ਕਿ ਭਾਈ ਸਾਹਿਬ ਇਹ ਕੋਈ ਚੀਜ਼ਾਂ ਫਾਲਤੂ ਹੋਣਗੀਆਂ ਤੇ ਪਰਮਾਤਮਾ ਨੇ ਇਹ ਚੀਜ਼ਾਂ ਪੈਦਾ ਕੀਤੀਆਂ। ਮੈਂ ਆਪਣੀ ਕੌਮ ਨੂੰ, ਮੈਂ ਆਪਣੇ ਸਰੋਤਿਆਂ ਨੂੰ ਜ਼ਰੂਰ ਗੁਜ਼ਾਰਿਸ਼ ਕਰਾਂਗਾ, ਜੇ ਕਿਤੇ ਤੁਹਾਨੂੰ ਇਹ ਗੱਲ ਚੰਗੀ ਲੱਗੇ ਕਿ ਅਸੀਂ ਇਹਨੂੰ ਖਤਮ ਕਰਨ ਦੀ ਬਜਾਏ ਅਸੀਂ ਆਪਣੇ ਜੀਵਨ ਵਿੱਚ ਇਹਨੂੰ ਕੰਟਰੋਲ ਕਰਨਾ ਹੈ। ਗੁਰਬਾਣੀ ਦੇ ਵਿੱਚ ਵੇਖੋ, ਹਾਲਾਂਕਿ ਪੰਜਾਂ ਵਿਕਾਰਾਂ ਦੇ ਵਿੱਚੋਂ ਕ੍ਰੋਧ ਵੀ ਬਹੁਤ ਮਾਰ ਵਾਲਾ, ਹੰਕਾਰ ਵੀ ਬਹੁਤ ਸਾਨੂੰ ਖਤਮ ਕਰ ਸਕਦਾ, ਕੋਈ ਸ਼ੱਕ ਨਹੀਂ ਇਸ ਗੱਲ ਵਿੱਚ। ਗੁਰੂ ਸਾਹਿਬ ਨੇ ਸਭ ਤੋਂ ਵੱਧ ਜਿਹੜਾ ਜ਼ੋਰ ਦਿੱਤਾ ਉਹ ਦਿੱਤਾ ਹੈ ਕਾਮ ਤੇ, ਕਿਉਂਕਿ ਇੱਥੋਂ ਹੀ ਜਿਹੜਾ ਹੈ ਮਨੁੱਖ ਉਹਦੀ ਜਿਹੜੀ ਹੈ ਇਦਾਂ ਕਹ ਲਓ ਵੀ ਸੋਚ ਨਿੱਘਰ ਜਾਂਦੀ ਹੈ, ਖਤਮ ਹੋ ਜਾਂਦੀ ਹੈ। ਪਰ ਮੇਰੇ ਗੁਰੂ ਸਾਹਿਬ ਨੇ ਖਤਮ ਉਹਨੂੰ ਖਤਮ ਨਹੀਂ ਆਖਿਆਗਾ, ਪਾਤਸ਼ਾਹ ਨੇ ਇਹਨੂੰ ਕੰਟਰੋਲ ਦਾ ਜ਼ਿਕਰ ਕੀਤਾ ਵੀ ਭਾਈ ਜਿਵੇਂ ਹੋਰ ਬਚਨ ਪੜੋ, ਗੁਰੂ ਸਾਹਿਬ ਕਹਿੰਦੇ ਨੇ ਐਸਾ ਨਾਮ ਨਿਰੰਜਨ ਹੋਏ ਜੇ ਕੋ ਮਨ ਜਾਣੈ ਮਨ ਕੋਇ ਅੰਜਨ ਮਾਹੇ ਨਿਰੰਜਨ ਰਹੀਐ, ਜੋਗ ਜੁਗਤ ਇਹ ਪਏ ਜਾਂ ਕਾਮ ਕ੍ਰੋਧ ਅਰ ਲੋਭ ਮੋਹ ਬਿਨਸ ਜਾਏ ਅਹੰਮੇਵ, ਨਾਨਕ ਪ੍ਰਭ ਸ਼ਰਨਾਗਤੀ ਕਰ ਪ੍ਰਸਾਦ ਗੁਰਦੇਵ। ਜੇ ਗੁਰੂ ਸਾਡੇ ਤੇ ਕਿਰਪਾ ਕਰੇ, ਭਾਵ ਗੁਰੂ ਦੀ ਅਸੀਂ ਮੱਤ ਲੈ ਲਈਏ, ਹਨਾ। ਗੁਰੂ ਦੀ ਮੱਤ ਲੈਣ, ਗੁਰੂ ਦੀ ਮੱਤ ਇਕੱਲੇ ਸਿੱਖਾਂ ਲਈ ਨਹੀਂ ਹੈ। ਗੁਰੂ ਸਾਹਿਬ ਦਾ ਜਿਹੜਾ ਉਪਦੇਸ਼ ਹੈ ਉਹ ਖੱਤਰੀ, ਬ੍ਰਾਹਮਣ, ਸ਼ੂਦ, ਵੈਸ਼ ਉਪਦੇਸ਼ ਚੌ ਵਰਨਾ ਕੋ ਸਾਂਝਾ, ਇਹ ਉਪਦੇਸ਼ ਗੁਰੂ ਦੀ ਸਿੱਖਿਆ ਕੋਈ ਵੀ ਅਸਰ ਕਰ ਸਕਦਾ। ਮਤਲਬ ਸਿੱਧੀ ਗੱਲ ਅਖੀਰ ਤੇ ਕਰਾਂ ਕਿ ਗੁਰੂ ਸਾਹਿਬ ਨੇ ਖਤਮ ਕਰਨ ਦੀ ਗੱਲ ਨਹੀਂ ਕੀਤੀ। ਗੁਰੂ ਸਾਹਿਬ ਨੇ ਆਖਿਆ ਰਹਿਣਾ ਆਪਣੇ ਪਰਿਵਾਰ ਵਿੱਚ ਹੀ ਹੈ, ਰਹਿਣਾ ਸੰਸਾਰ ਵਿੱਚ ਹੈ, ਪਰ ਉਸ ਚੀਜ਼ ਨੂੰ ਜਿਹੜਾ ਵਾ ਕੰਟਰੋਲ ਕਰਨ ਦੀ ਜਿਹੜੀ ਸਿੱਖਿਆ ਅੰਦਰ ਹੋਣੀ ਚਾਹੀਦੀ ਹੈ।
ਤੁਹਾਡੀਆਂ ਗੱਲਾਂ ਦੇ ਵਿੱਚੋਂ ਹੀ ਜੇ ਮੈਂ ਇੱਕ ਪ੍ਰਸ਼ਨ ਤੁਹਾਨੂੰ ਪੁੱਛ ਲਵਾਂ ਕਿ ਤੁਹਾਡੇ ਕਹਿਣ ਦਾ ਅਰਥ ਇਹ ਆ ਕਿ ਜਿਹੜਾ ਕਾਮ ਆ ਇਹ ਪ੍ਰਮਾਤਮਾ ਵੱਲੋਂ ਬਣਾਇਆ ਗਿਆ, ਇਹ ਰਹਿਣਾ ਹੀ ਹੈ ਸਾਰੀ ਉਮਰ, ਸਾਰੀ ਉਮਰ ਇਹਦੀਆਂ ਭਾਵਨਾਵਾਂ ਬੰਦੇ ਦੇ ਅੰਦਰ ਉਤਪੰਨ ਹੋਣੀਆਂ ਨੇ ਪਰ ਜੇ ਤੁਹਾਥੋਂ ਕੰਟਰੋਲ ਨਹੀਂ ਹੁੰਦਾ ਤਾਂ ਤੁਸੀਂ ਵਿਆਹ ਕਰਵਾਓ, ਮੈਰਿਜ ਕਰਵਾ ਲਓ ਤੇ ਆਪਣਾ ਸੋਹਣਾ ਜੀਵਨ ਆਪਣੇ ਜੀਵਨ ਸਾਥੀ ਦੇ ਨਾਲ ਜਿਓ।
ਬਿਲਕੁਲ, ਬਿਲਕੁਲ, ਜੀ।
ਅਗਲੀ ਗੱਲ ਮੈਨੂੰ ਜੀ ਪੂਰੀ ਕਰਨ ਦਿਓ, ਬੇਨਤੀ ਕਰਿਓ
ਪਲੀਜ਼, ਮੇਰੀ ਰਿਕੁਐਸਟ ਹੈ, ਮੈਂ ਜਿਹੜੀ ਗੱਲ ਕਰਨੀ ਚਾਹਣਾ। ਹੁਣ ਤੁਸੀਂ ਕਈ ਵਾਰ ਦੇਖਿਆ ਧਰਮ ਦੇ ਬੰਦੇ ਇਦਾਂ ਦੇ ਨੇ, ਮੈਂ ਮਾਫੀ ਚਾਹੁੰਦਾ ਕਿਉਂਕਿ ਆਪਣੀ ਰਿਕਾਰਡਿੰਗ ਚੱਲ ਰਹੀ ਆ, ਉਹ ਨਾ ਮੈਂ ਕੀ ਲਫ਼ਜ਼ ਇੱਥੇ ਬੋਲਾਂ ਨਾ, ਮੈਨੂੰ ਕਹਿਣ 'ਚ ਵੀ ਸ਼ਰਮ ਆਉਂਦੀ, ਗੱਲ ਬੋਲਣ 'ਚ ਵੀ ਆਉਂਦੀ, ਵੀ ਉਹ ਜਿਸ ਚੀਜ਼ ਨਾਲ ਸਾਡੀ ਸ੍ਰਿਸ਼ਟੀ ਪੈਦਾ ਹੋਣੀ, ਚਲੋ ਸਮਝ ਜਾਣਗੇ ਸਾਰੇ ਸਾਡੀ ਸੰਗਤ, ਉਹਨੂੰ ਅਸੀਂ ਇਦਾਂ ਹੀ ਖਤਮ ਕਰ ਲਿਆ, ਕੋਈ ਉਹਨੂੰ ਮਾਰ ਰਿਹਾ, ਉਹਨੂੰ ਪਤਾ ਨਹੀਂ ਕਿੰਨਾ ਕਿੰਨਾ ਦਾ ਵਜਨ ਬੰਨ ਰਿਹਾ ਵਾ।
ਹੂੰ ਹੂੰ
ਉਹ ਭਾਈ ਸਾਹਿਬ ਜੀ ਸਰੀਰ ਨੂੰ ਤੇ ਕਸ਼ਟ ਹੋ ਸਕਦਾ, ਗੱਲ ਤੇ ਇੱਥੋਂ ਸ਼ੁਰੂ ਹੋਣੀ ਆ, ਗੱਲ ਤੇ ਮਨ ਦੀ ਗੱਲ ਹੈ।
ਗੱਲ ਤਾਂ ਮਨ ਤੋਂ ਸ਼ੁਰੂ ਹੋਣੀ,
ਠੀਕ ਆ, ਤੁਸੀਂ ਹੁਣ ਤੁਸੀਂ ਕਈ ਵੀਡੀਓ ਨਹੀਂ ਦੇਖੀਆਂ, ਮੈਂ ਆ ਵੇਖ ਰਿਹਾ ਵਾਂ, ਕਈ ਮੇਲਿਆਂ ਦੀਆਂ ਗੱਲਾਂ ਵੇਖ ਰਿਹਾ, ਉਹ ਤੁਸੀਂ ਮਾਰਨਾ ਇੱਥੋਂ ਮਾਰੋ, ਉਹ ਫਿਰ ਵੀ ਤੁਸੀਂ ਜੱਫੀਆਂ ਪਾ ਰਹੇ ਹੋ, ਫਿਰ ਵੀ ਉਹ ਸਾਰਾ ਕੰਮ। ਇਹਦਾ ਮਤਲਬ ਮੈਂ ਪਤਾ ਕੀ ਸੋਚਦਾ ਹੁੰਦਾ ਵੀ ਤੁਸੀਂ ਸਰੀਰ ਦੇ ਅੰਗਾਂ ਨੂੰ ਤਾਂ ਖਤਮ ਕਰ ਰਹੇ ਹੋ, ਤੇ ਇੱਥੋਂ ਤੇ ਤੁਸੀਂ ਖਤਮ ਹੀ ਨਹੀਂ ਕੀਤਾ।
ਖੇਡ ਸਾਰੀ ਮਨ ਦੀ ਆ।
ਹੁਣ ਤੁਸੀਂ ਵੇਖੋ, ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਦੀਆਂ ਅਸੀਂ ਸਿੱਖਿਆਵਾਂ ਪੜ੍ਹਦੇ ਹਾਂ, ਸਤਿਗੁਰੂ ਜੀ।
ਜਦੋਂ ਉਹਨਾਂ ਪੁੱਤਰੀਆਂ ਨੂੰ ਮਿਲਦੇ ਆ, ਉਹਨਾਂ ਬੱਚੀਆਂ ਨੂੰ ਮਿਲਦੇ, ਉਹ ਸਾਹਮਣੇ ਆ ਕੇ ਗੁਰੂ ਸਾਹਿਬ ਜੀ ਦੇ ਨੱਚਦੀਆਂ ਵਾ। ਸਤਿਗੁਰੂ ਜੀ ਉਹਨਾਂ ਨੂੰ ਦੇਖ ਕੇ ਕੀ ਕਹਿੰਦੇ ਭਲਾ? ਗਾਛੋ ਪੁੱਤਰੀ, ਹਨਾ।
ਰਾਜਕੁਮਾਰ।
ਮਤਲਬ ਇਹਦਾ ਸਿੱਧਾ ਅਰਥ ਸੀ ਵੀ ਧੀਆਂ ਜਿਹੜੀਆਂ ਉਹ ਬਾਬਲ ਦੇ ਸਾਹਮਣੇ ਇੱਦਾਂ ਕੰਮ ਨਹੀਂ ਕਰਦੀਆਂ।
ਹੂੰ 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 ਹੂੰ
ਹੁਣ ਗੁਰੂ ਸਾਹਿਬ ਜੀ ਨੇ ਮਨ ਵਿੱਚ ਉਹ ਕੰਟਰੋਲ ਕੀਤਾ ਤੇ ਲਫ਼ਜ਼ ਵੀ ਕੀ ਵਰਤਿਆ?
ਹੂੰ ਹੂੰ
ਪੁੱਤਰੀਆਂ। ਉਹਨਾਂ ਨੇ ਆਖਿਆ, ਕਹਿਣ ਲੱਗੇ ਵੀ ਰਾਜਾ ਤੈਨੂੰ ਭੁਲੇਖਾ ਸੀਗਾ ਵੀ ਅਸਲ ਵਿੱਚ ਤੇ ਆਹ ਹੀ ਗੁਰੂ ਆਇਆ ਵਾ, ਠੀਕ ਹੈ, ਜਿਹਨੇ ਅੱਜ ਸਹੀ ਸਿੱਖਿਆ ਦਿੱਤੀ, ਨਹੀਂ ਤੇ ਸਾਡੇ ਨਾਲ ਤਾਂ ਨੱਚਣ ਲੱਗ ਪੈਂਦੇ ਸਨ, ਸਾਡੇ ਨਾਲ ਵਾਸ਼ਨਾਵਾਂ ਸਾਰੇ ਪੈਦਾ ਕਰਨ ਲੱਗ ਪੈਂਦੇ ਸਨ, ਪਰ ਅੱਜ ਇੱਕ ਐਸਾ ਬਾਬਾ ਆਇਆ ਜਿਹਨੇ ਤੇ ਜ਼ਿੰਦਗੀ ਦਾ ਅਖੀਰ ਪੜਾਅ ਹੀ ਸਾਨੂੰ ਦੱਸ ਦਿੱਤਾ ਵਾ।
ਹੂੰ ਹੂੰ ਹੂੰ। ਕਈ ਵਾਰ ਕਈ ਵਾਰ ਬਾਬੇ ਇਹ ਕਹਿ ਦਿੰਦੇ ਆ ਕਿ ਘਰ-ਬਾਰ ਛੱਡ ਦਿਓ, ਜੰਗਲਾਂ ਦੇ ਵਿੱਚ ਚਲੇ ਜਾਓ, ਵਿਆਹ ਨਾ ਕਰਵਾਓ, ਉਹਦੇ ਨਾਲ ਇਹਨੂੰ ਵਸ਼ ਦੇ ਵਿੱਚ ਕਰੋ, ਫਿਰ ਰੱਬ ਦੇ ਨਾਲ ਜੁੜਿਆ ਜਾ ਸਕਦਾ। ਇਹਨੂੰ ਵੀ ਥੋੜ੍ਹਾ ਜਿਹਾ ਦੋ ਕੁ ਲਫ਼ਜ਼ਾਂ ਦੇ ਵਿੱਚ ਦੱਸਿਓ।
ਹੂੰ ਦੇਖੋ ਜੀ, ਮੈਂ ਇੱਕ ਗੱਲ ਕਹਿੰਦਾ, ਸਿੱਧਾ ਇੱਕ ਲਫ਼ਜ਼ ਬੋਲਣ ਲੱਗਾ, ਮੂਰਖਤਾ ਹੈ।
ਮੂਰਖਤਾ।
ਮੈਂ ਸਿੱਧਾ, ਇਹਦੇ 'ਚ ਮੈਨੂੰ ਕੋਈ ਦਿੱਕਤ ਨਹੀਂ ਕੋਈ।
ਹੂੰ ਹੂੰ
ਹਾਂ ਭਾਈ ਸਾਹਿਬ, ਸਿੱਧੀ ਜੀ ਗੱਲ ਆ, ਕਿਸੇ ਬੰਦੇ ਦੀ ਨਿੱਜੀ ਪ੍ਰੋਬਲਮ ਹੋ ਸਕਦੀ, ਮੈਂ ਵਿਆਹ ਨਹੀਂ ਕਰਾਉਣਾ।
ਹੂੰ। ਹਾਂ, ਨਿੱਜੀ ਗੱਲ ਹੋ ਸਕਦੀ ਹੈ।
ਹੱਥ ਜੋੜ ਕੇ ਬੇਨਤੀ ਹੈ ਗੁਰੂ ਪਿਆਰ ਵਾਲਿਓ, ਇਹਨੂੰ ਧਰਮ ਦਾ ਵਿਸ਼ਾ ਨਾ ਦਿਓ।
ਹੂੰ ਹੂੰ ਹੂੰ
ਅਸੀਂ ਧਰਮ ਦੇ ਨਾਂ ਤੇ ਲੋਕਾਂ ਨੂੰ ਰੱਜ ਕੇ ਲੁੱਟਿਆ। ਮੈਂ ਵੇਖਿਆ ਸਾਡੇ ਲੋਕ ਕਹਿੰਦੇ ਫਲਾਣੇ ਬਾਬੇ ਨੇ ਵਿਆਹ ਨਹੀਂ ਕਰਾਇਆ, ਉਹ ਬੜਾ ਵੱਡਾ ਧਰਮੀ ਹੈ।
ਹੂੰ
ਅੱਛਾ, ਇਹਦਾ ਮਤਲਬ ਇਹ ਹੈ, ਇਹਦਾ ਮਤਲਬ ਇਹ ਹੋਗਾ ਕਿ ਵਿਆਹ ਨਹੀਂ ਕਰਾਉਣਾ ਧਰਮੀ ਹੈ।
ਹੂੰ ਹੂੰ ਹੂੰ।
ਗੁਰੂ ਸਾਹਿਬ ਜੀ ਨੇ ਇਸ ਤਰ੍ਹਾਂ ਦੀ ਗੱਲ ਨਹੀਂ ਕੀਤੀ। ਸਾਨੂੰ ਸੰਸਾਰ ਨੂੰ, ਮੈਂ ਸਿੱਧੀ ਜਿਹੀ ਗੱਲ ਕਰਦਾ, ਆਪਾਂ ਸਿੱਧੀ ਜਿਹੀ ਇੱਕ ਗੱਲ ਭਾਸ਼ਾ 'ਚ ਗੱਲ ਕਰੀਏ, ਜਿਹੜੇ ਇਹ ਬਾਬੇ ਕਹਿੰਦੇ ਆ, ਲੋਕ ਕਹਿੰਦੇ ਆ ਕਿ ਜੀ ਵਿਆਹ ਨਹੀਂ ਕਰਾਉਣਾ ਚਾਹੀਦਾ ਜੀ, ਕਿਉਂਕਿ ਪਰਿਵਾਰ ਦੇ ਵਿੱਚ ਰਹਿ ਕੇ ਰੱਬ ਨਹੀਂ ਮਿਲਦਾ ਗਾ, ਰੱਬ ਦੀਆਂ ਗੱਲਾਂ ਨਹੀਂ ਪ੍ਰਾਪਤ ਹੁੰਦੀਆਂ, ਹਨਾ।
ਹਾਂਜੀ। ਹੂੰ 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 ਹੂੰ
ਗੁਰੂ ਸਾਹਿਬ ਨੇ ਤਾਂ ਬੜੀ ਪਿਆਰੀ ਗੱਲ ਕਹੀ ਬਾਣੀ 'ਚ। ਗੁਰੂ ਸਾਹਿਬ ਜੀ ਕਹਿੰਦੇ ਮਨ ਮਨ ਘਰ ਰਹੋ ਵਾਹਿਗੁਰੂ ਘਰ ਰਹੋ ਰੇ ਮਨ ਮੁਗਧ ਇਆਣੇ।
ਹੂੰ
ਉਹ ਭਾਈ ਆਪਣੇ ਘਰ ਵਿੱਚ ਰਹਿ, ਆਪਣੇ ਪਰਿਵਾਰ ਵਿੱਚ ਰਹਿ, ਤੂੰ ਆਪਣੀਆਂ ਜ਼ਿੰਮੇਵਾਰੀਆਂ ਛੱਡ ਕੇ ਕਿੱਥੇ ਭੱਜਿਆ ਫਿਰਦਾ।
ਹੂੰ। ਬਿਲਕੁਲ ਬਿਲਕੁਲ।
ਗੁਰੂ ਸਾਹਿਬ ਨੇ ਬਾਣੀ 'ਚ ਸਾਡੇ ਚਪੇੜਾਂ ਨਹੀਂ ਮਾਰੀਆਂ। ਗੁਰੂ ਸਾਹਿਬ ਦਾ ਸਿੱਧੀ ਬਾਣੀ 'ਚ ਗੱਲ ਇਹ ਲਿਖਦੇ ਆ ਮਹਾਰਾਜ, ਕਹਿੰਦੇ ਨੇ ਕੁੰਵਰ ਤਾਪ ਗੇਰੀ ਕੇ ਬਸਤਰਾ ਅਬਤਾ ਕਾ ਮਾਰਿਆ ਗਰੇ ਤੇ ਨਸਦਾ, ਹਨਾ।
ਹੂੰ ਹੂੰ ਹੂੰ। ਅਪਦਾ ਮਾਰਿਆ ਗ੍ਰਹਿ ਤੇ ਨਸਤਾ।
ਤੂੰ ਕਹਿੰਦਾ ਮੈਂ ਜੀ ਮੈਂ ਮੈਨੂੰ ਇੱਕ ਗੱਲ ਦੱਸੋ, ਅਸੀਂ ਕਹਿੰਦੇ ਜੀ ਅਸੀਂ ਪਰਿਵਾਰ ਛੱਡਤਾ, ਮੈਂ ਤੁਹਾਡੇ ਨਾਲ ਐਗਰੀ, ਮੈਂ ਸਹਿਮਤ ਆ, ਪਰਿਵਾਰ ਛੱਡਤਾ।
ਹੂੰ
ਤੁਸੀਂ ਪਰਿਵਾਰ ਦੇ ਕਿੰਨੇ ਮੈਂਬਰ ਛੱਡੇ ਆ? ਇੱਕ ਛੱਡਿਆ, ਘਰ ਵਾਲੀ ਛੱਡੀ, ਹਨਾ, ਚਲੋ ਮਾਂ ਛੱਡੀ, ਦੋ ਹੋ ਗਏ, ਹਨਾ।
ਹੂੰ ਹੂੰ
ਤੀਜਾ ਆਪਣਾ ਬਾਪੂ ਛੱਡ ਦਿੱਤਾ, ਚੌਥਾ ਤੁਸੀਂ ਚਲੋ ਆਪਣਾ ਪੁੱਤਰ ਛੱਡਤਾ, ਰੱਬ ਨੇ ਕਿਰਪਾ ਕੀਤੀ ਧੀ ਵੀ ਜਨਮ ਲਈ, ਚ ਪੰਜ ਨੇ ਛੱਡਤੇ।
ਹੂੰ ਹੂੰ।
ਤੁਸੀਂ ਪੰਜ ਜਣੇ ਛੱਡ ਕੇ ਦਸ ਜਣੇ ਤਾਂ ਤੁਸੀਂ ਆਪਦੇ ਚੇਲੇ ਬਣਾ ਲਏ ਤੇ ਛੱਡਿਆ ਫਿਰ ਤੁਸੀਂ ਕੀ?
ਬਿਲਕੁਲ।
ਜਾਂ ਤੇ ਇਹ ਆ ਵੀ ਜੇ ਉਹਨਾਂ ਨੂੰ ਛੱਡਿਆ ਤੇ ਉੱਥੇ ਵੀ ਨਾ ਤੁਸੀਂ ਕੋਈ ਆਪਣੇ ਨਾਲ ਜੋੜੋ, ਉੱਥੇ ਇਕੱਲੇ ਰਹੋ ਫਿਰ।
ਇਕੱਲੇ ਰਹੋ ਫਿਰ। ਹੂੰ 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 ਹੂੰ
ਪਰ ਨਹੀਂ, ਇਸ ਤਰ੍ਹਾਂ ਨਹੀਂ ਹੈ। ਗੁਰੂ ਸਾਹਿਬ ਨੇ ਆਖਿਆ ਨਹੀਂ ਭਾਈ ਤੂੰ ਸੰਸਾਰ ਵਿੱਚ ਰਹਿਣਾ, ਸੰਸਾਰ ਵਿੱਚ ਦੇਖੋ ਪਰਿਵਾਰ, ਮੈਂ ਜਿਹੜੀ ਗੱਲ ਕਰਨ ਲੱਗਾ ਗੱਲ ਅੱਗੇ ਵੱਧ ਜਾਣੀ ਆ, ਮੇਰੇ ਦਿਮਾਗ 'ਚ ਨਾ ਕਿਤੇ ਭੁੱਲ ਜਾਵੇ ਗੱਲ।
ਹੂੰ ਹੂੰ
ਗੁਰੂ ਨਾਨਕ ਸਾਹਿਬ ਨੇ ਵਿਆਹ ਨਹੀਂ ਕਰਾਇਆ, ਹਾਂ, ਗੁਰੂ ਅੰਗਦ ਪਾਤਸ਼ਾਹ ਮਹਾਰਾਜ ਨੇ ਕਰਾਇਆ, ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਕਰਾਇਆ, ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਕਰਾਇਆ।
ਹੂੰ। ਸਾਰੇ ਗੁਰੂ ਨੇ ਕਰਵਾਇਆ ਜੀ, ਸਿਰਫ ਗੁਰੂ। ਹੂੰ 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 ਹੂੰ
ਮਤਲਬ ਸਾਡੇ ਇਹ ਜਿਹੜੀਆਂ ਸਾਡੀਆਂ ਗੁਰੂ ਪਾਤਸ਼ਾਹੀਆਂ ਹੋਈਆਂ ਨੇ ਸਾਰਿਆਂ ਨੇ ਵਿਆਹ ਕਰਵਾਇਆ, ਸਿਰਫ ਇਕੱਲੇ ਧੰਨ ਗੁਰੂ ਹਰਕ੍ਰਿਸ਼ਨ ਪਾਤਸ਼ਾਹ ਮਹਾਰਾਜ ਨੂੰ ਛੱਡ ਕੇ, ਕਿਉਂਕਿ ਉਹਨਾਂ ਦੀ ਉਮਰ ਬੜੀ ਛੋਟੀ ਸੀਗੀ, ਲਗਭਗ ਪੰਜ ਕੁ ਸਾਲ ਦੇ ਵਿੱਚ ਜਿਹੜੇ ਉਹ
ਹੂੰ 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 ਹੂੰ
ਜੋਤੀ ਜੋਤ ਸਮਾ ਜਾਂਦੇ ਆ, ਹਨਾ।
ਹੂੰ
ਇਹਨਾਂ ਮਤਲਬ ਸਾਨੂੰ ਕਿੱਡੀ ਵੱਡੀ ਸਿੱਖਿਆ ਮਿਲਦੀ ਹੈ।
ਹੂੰ
ਹੁਣ ਗੁਰੂ ਰਾਮਦਾਸ ਪਾਤਸ਼ਾਹ ਨੇ ਜਿਹੜੀਆਂ ਲਾਵਾਂ ਰਚੀਆਂ, ਕਾਹਦੇ ਵਾਸਤੇ ਰਚੀਆਂ? ਭਾਈ ਗ੍ਰਸਤੀ ਰਹਿ ਕੇ ਆਪਣਾ ਜੀਵਨ ਬਤੀਤ ਕਰੋ, ਆਪਣੀਆਂ ਪਰਿਵਾਰ ਦੀਆਂ ਜ਼ਿੰਮੇਵਾਰੀਆਂ ਸੰਭਾਲੋ।
ਹੂੰ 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 ਹਾਂ ਹੂੰ ਹੂੰ
ਮੈਂ ਫਿਰ ਬੇਨਤੀ ਕਰਾਂਗਾ, ਵਿਆਹ ਕਰਾਉਣਾ ਨਹੀਂ ਕਰਾਉਣਾ ਇਹ ਕਿਸੇ ਬੰਦੇ ਦੀ ਪਰਸਨਲ ਲਾਈਫ ਹੈ, ਨਿੱਜੀ ਫੈਸਲਾ ਹੈ।
ਹੂੰ ਬਿਲਕੁਲ ਬਿਲਕੁਲ। ਇਹਨੂੰ ਧਰਮ ਨਾਲ ਜੋੜਨ ਦੀ ਹੈ।
ਇਹ ਵੀ ਨਹੀਂ ਕਿ ਧਰਮ ਕਿਸੇ ਨੂੰ ਧੱਕੇ ਨਾਲ ਨਹੀਂ ਕਹਿੰਦਾ ਤੂੰ ਕਰਾ ਲਾ, ਠੀਕ ਆ।
ਹੂੰ
ਤੁਸੀਂ ਨਹੀਂ ਕਰਾਉਣਾ, ਮੈਂ ਨਹੀਂ, ਮੇਰੇ ਮੇਰਾ ਜ਼ੋਰ ਨਹੀਂ ਕਿ ਤੁਸੀਂ ਕਰਾਓ।
ਹੂੰ ਹੂੰ ਬਿਲਕੁਲ।
ਮੈਂ ਨਹੀਂ ਕਰਾਉਣਾ ਚਾਹੁੰਦਾ ਨਾ ਵਿਆਹ, ਤੇ ਤੁਸੀਂ ਮੈਨੂੰ ਧੱਕੇ ਨਾਲ ਨਹੀਂ ਕਹਿੰਦੇ।
ਹੂੰ ਹੂੰ ਬਿਲਕੁਲ ਜੀ।